ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੀ, ਪਿੰਡ ਝੱਖੀਆਂ ਦੀ ਜੂਹ ਵਿੱਚ ਪੈਂਦੀ ਇਸ ਉੱਚੀ ਪਹਾੜੀ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਅਤੇ ਭਾਈ ਉਦੇ ਸਿੰਘ ਦੀ ਜੰਗ ਹੋਈ ਸੀ। ਗੁਰੂ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਨੂੰ ਸਦਾ ਲਈ ਛੱਡਣ ਤੋਂ ਬਾਅਦ ਇਹ ਪਹਿਲੀ ਜੰਗ ਸੀ। ਆਓ, ਬਾਕੀ ਦਾ ਇਤਿਹਾਸ ਗਿਆਨੀ ਸਵਰਨ ਸਿੰਘ ਜੀ ਢੰਗਰਾਲੀ ਤੋਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਤੀਰ ਸਾਹਿਬ ਸ਼ਾਹੀ ਟਿੱਬੀ, ਅੱਜ ਇਸ ਦੇ ਇਤਿਹਾਸ ਬਾਰੇ ਜਾਣਨ ਦਾ ਯਤਨ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਵਿਖੜਾ ਪੈਂਡਾ ਆਨੰਦਪੁਰ ਦੇ ਕਿਲ੍ਹਾ ਆਨੰਦਗੜ੍ਹ ਤੋਂ ਸ਼ੁਰੂ ਹੋਇਆ, ਸਤਿਗੁਰੂ ਮਹਾਰਾਜ ਨੇ ਅੱਧੀ ਰਾਤ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਛੱਡਿਆ ਤੇ ਇਸ ਸ਼ਾਹੀ ਟਿੱਬੀ ਦੇ ਕੋਲ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਉਦੇ ਸਿੰਘ ਨੂੰ ਕਿਹਾ ਕਿ ਤੁਸੀਂ ਇੱਥੇ 100 ਸਿੰਘਾਂ ਦਾ ਜਥਾ ਲੈ ਕੇ ਪਿੱਛੋਂ ਆ ਰਹੇ ਬੈਰੀ ਨੂੰ ਰੋਕੋ ਤੇ ਉਸ ਦੇ ਨਾਲ ਜੰਗ ਕਰੋ। ਤੇ ਪਿੱਛੇ ਸਾਹਿਬਜ਼ਾਦਾ ਅਜੀਤ ਸਿੰਘ ਵੀ ਆ ਰਹੇ ਹਨ, ਉਹਨਾਂ ਨੂੰ ਕਹਿਣਾ ਕਿ ਉਹ ਅੱਗੇ ਆ ਕੇ ਸਾਡੇ ਜਥੇ ਦੇ ਨਾਲ ਮਿਲ ਜਾਣ। ਤੁਸੀਂ ਇਸ ਸ਼ਾਹੀ ਟਿੱਬੀ ਦੇ ਉੱਤੇ ਰੁਕ ਕੇ ਤੁਹਾਡੇ ਜਥੇ ਨੇ ਬੈਰੀ ਦਲ ਦੇ ਨਾਲ ਜੰਗ ਕਰਨਾ ਹੈ। ਜਿਨ੍ਹਾਂ ਨੇ ਕੁਰਾਨ ਤੇ ਗਊ ਦੀਆਂ ਸੌਹਾਂ ਖਾ ਕੇ ਮੁਗਲ ਫੌਜਾਂ ਤੇ ਹਿੰਦੂ ਰਾਜਪੂਤ ਫੌਜਾਂ ਨੇ ਮੁੜ ਕੇ ਹਮਲਾ ਕਰ ਦਿੱਤਾ ਹੈ। ਇਹ ਜਿਹੜੀ ਟਿੱਬੀ ਸੀ, ਉਦੋਂ ਬਹੁਤ ਉੱਚੀ ਟਿੱਬੀ ਹੋਇਆ ਕਰਦੀ ਸੀ, ਹੁਣ ਢਹਿ ਕੇ ਪੱਧਰੀ ਹੋ ਗਈ ਹੈ। ਇੱਥੇ ਸ਼ਾਹੀ ਫੌਜਾਂ ਦਾ ਪੜਾਅ ਹੋਇਆ ਕਰਦਾ ਸੀ। ਉਹ ਇੱਥੇ ਠਹਿਰਦੀਆਂ ਸਨ, ਇੱਥੇ ਮੋਰਚਾਬੰਦੀ ਕਰਦੀਆਂ ਸਨ। ਇਸ ਕਰਕੇ ਇਸ ਟਿੱਬੀ ਦਾ ਨਾਂ ਸ਼ਾਹੀ ਟਿੱਬੀ ਸੀ। ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਤੀਰ ਸਾਹਿਬ ਕਿਵੇਂ ਬਣਿਆ, ਆਓ ਉਹ ਵੀ ਜਾਣਨ ਦਾ ਯਤਨ ਕਰਦੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਿਰਮੋਹਗੜ੍ਹ ਦੇ ਉੱਚੇ ਪਹਾੜ ਦੇ ਉੱਤੇ ਸਤਿਗੁਰੂ ਮਹਾਰਾਜ ਨੇ ਜੰਗ ਕੀਤੀ, ਤਾਂ ਇੱਕ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੀਜੇ ਪਹਿਰ ਸਿੰਘਾਸਨ ਦੇ ਉੱਤੇ ਬੈਠੇ ਆਪਣੇ ਕੇਸਾਂ ਦੇ ਵਿੱਚ ਕੰਘਾ ਕਰ ਰਹੇ ਹਨ ਤੇ ਰਾਮ ਸਿੰਘ ਕਸ਼ਮੀਰੀ ਚੌਰ ਕਰ ਰਿਹਾ ਸੀ। ਇਹ ਜਿਹੜਾ ਸ਼ਾਹੀ ਟਿੱਬੀ ਵਾਲਾ ਸਥਾਨ ਹੈ, ਇੱਥੋਂ ਸਰਹੰਦ ਦੀਆਂ ਫੌਜਾਂ ਦੇ ਜਰਨੈਲ ਰੁਸਤਮ ਖਾਨ ਤੇ ਉਸਦੇ ਛੋਟੇ ਭਰਾ ਨਾਸਰ ਅਲੀ ਖਾਨ ਨੇ ਇੱਥੋਂ ਤੋਪ ਦਾ ਨਿਸ਼ਾਨਾ ਬੰਨ੍ਹ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਛੱਡਿਆ ਸੀ। ਸਤਿਗੁਰੂ ਮਹਾਰਾਜ ਜੀ ਨੇ ਮੁੜਵਾਂ ਸਾਵਧਾਨੀ ਨਾਲ ਤੇ ਸਤਰਕਤਾ ਦੇ ਨਾਲ ਤੀਰ ਮਾਰ ਕੇ ਪਹਿਲਾਂ ਰੁਸਤਮ ਖਾਨ ਨੂੰ ਮਾਰ ਦਿੱਤਾ, ਦੂਜਾ ਤੀਰ ਜਿਹੜਾ ਭਾਈ ਉਦੇ ਸਿੰਘ ਨੇ ਛੱਡਿਆ ਸੀ, ਉਸ ਦੇ ਨਾਲ ਨਾਸਰ ਅਲੀ ਖਾਂ ਮਾਰਿਆ ਗਿਆ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੀਰ ਦੇ ਨਾਲ ਇੱਥੇ ਸਰਹੰਦ ਫੌਜ ਦਾ ਜਰਨੈਲ ਰੁਸਤਮ ਖਾਂ 1700 ਈਸਵੀ ਦੇ ਵਿੱਚ ਮਾਰਿਆ ਗਿਆ ਸੀ। ਇਸ ਕਰਕੇ ਇਸ ਅਸਥਾਨ ਦਾ, ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੀ ਹੈ। ਦੂਜੀ ਘਟਨਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਨੂੰ ਛੱਡ ਕੇ ਬਿਖਰੇ ਪੈਂਡਿਆਂ ਦੇ ਉੱਤੇ ਤੁਰੇ, ਉਦੋਂ ਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਭਾਈ ਉਦੇ ਸਿੰਘ ਦੀ ਕਮਾਨ ਦੇ ਹੇਠਾਂ 100 ਮਰਜੀਵੜੇ ਸਿਰ ਲੱਥ ਗੁਰੂ ਦੇ ਸੂਰੇ ਸਿੰਘ ਸੂਰਿਆਂ ਦੀ ਫੌਜ ਨੂੰ ਇੱਥੇ ਲੜਨ ਦਾ ਹੁਕਮ ਕੀਤਾ ਤੇ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਚਲੇ ਗਏ। ਇਹ ਜਿਹੜਾ ਸਥਾਨ ਹੈ ਸ਼ਾਹੀ ਟਿੱਬੀ, ਇੱਥੇ ਮੁਗਲ ਫੌਜਾਂ, 22 ਧਾਰ ਦੇ ਹਿੰਦੂ ਪਹਾੜੀ ਰਾਜਪੂਤਾਂ ਦੀਆਂ ਫੌਜਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਥੇਦਾਰ ਸ਼ਹੀਦ ਭਾਈ ਮਨੀ ਸਿੰਘ ਦੇ ਪੁੱਤਰ ਉਦੇ ਸਿੰਘ ਦੇ ਜਥੇ ਵਿੱਚ ਬੜੀ ਘਮਸਾਨ ਦੀ ਜੰਗ ਵੱਡੇ ਤੜਕੇ ਸ਼ੁਰੂ ਹੋ ਗਈ। ਸ਼ਾਹੀ ਫੌਜਾਂ ਤੇ 22 ਰਿਆਸਤਾਂ ਦੀਆਂ ਹਿੰਦੂ ਰਾਜਪੂਤ ਫੌਜਾਂ ਦੇ ਨਾਲ 100 ਸਿੰਘਾਂ ਨੇ ਬੜਾ ਡਟਵਾਂ ਮੁਕਾਬਲਾ ਕੀਤਾ। ਇੱਥੇ ਪੂਰਾ ਪਹਿਰ, 3 ਘੰਟੇ ਤੋਂ ਵੱਧ ਦਾ ਸਮਾਂ ਇੱਥੇ ਜੰਗ ਹੁੰਦੀ ਰਹੀ। ਤੇ ਇਹ ਜਿਹੜੀ ਜੰਗ ਹੈ, ਜਿਵੇਂ ਗ੍ਰੰਥਾਂ ਦੇ ਵਿੱਚ ਸਾਨੂੰ ਲਿਖਿਆ ਮਿਲਦਾ ਹੈ ਵੀ ਇਹ ਜਿਹੜੀ ਜੰਗ ਹੈ, ਇਹ ਦਿਨ ਚੜ੍ਹਦੇ ਨੂੰ, ਸੂਰਜ ਚੜ੍ਹਦੇ ਨੂੰ ਖਤਮ ਹੋਈ। ਇਸ ਦਾ ਮਤਲਬ ਇਹ ਬਣਦਾ ਹੈ ਕਿ 7, 7:15 ਦਸੰਬਰ ਦਾ ਮਹੀਨਾ ਸੀ, 7 ਪੋਹ ਸੀ, 6 ਦਸੰਬਰ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 100 ਸਿੰਘਾਂ ਦੇ ਜਥੇ ਨੇ 4 ਘੰਟੇ ਬੈਰੀ ਦਲ ਨੂੰ ਇਸ ਸ਼ਾਹੀ ਟਿੱਬੀ ਦੇ ਕੋਲ ਰੋਕ ਕੇ ਰੱਖਿਆ। ਫਿਰ ਇੱਕ ਅਜਿਹੀ ਗੋਲੀ ਬੈਰੀ ਦੀ ਆ ਕੇ ਜਥੇਦਾਰ ਭਾਈ ਉਦੇ ਸਿੰਘ ਦੇ ਮੱਥੇ ਦੇ ਵਿੱਚ ਆ ਕੇ ਵੱਜੀ ਤੇ ਭਾਈ ਉਦੇ ਸਿੰਘ ਸ਼ਹੀਦ ਹੋ ਗਏ, ਜਿਹੜੇ ਕਿ ਸ਼ਹੀਦ ਭਾਈ ਮਨੀ ਸਿੰਘ ਦੇ ਪੁੱਤਰ ਸਨ ਤੇ ਭਾਈ ਬਚਿੱਤਰ ਸਿੰਘ ਦੇ ਭਰਾ ਸਨ। ਇਹ ਇਸ ਥਾਂ ਦੇ ਉੱਤੇ ਭਾਈ ਉਦੇ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ। ਇਹਨਾਂ ਘਟਨਾਵਾਂ ਦੀ ਯਾਦ ਦੇ ਵਿੱਚ ਇਸ ਟਿੱਬੀ ਦੇ ਉੱਤੇ ਗੁਰਦੁਆਰਾ ਸਾਹਿਬ 1911 ਈਸਵੀ ਦੇ ਵਿੱਚ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਸਾਹਿਬ ਸਿੰਘ ਉਹਨਾਂ ਨੇ ਇਸ ਸਥਾਨ ਦੇ ਉੱਤੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਤੇ ਅੱਜ ਕੱਲ੍ਹ ਵੀ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਨਿਹੰਗ ਵਹੀਰਾਂ ਜਥੇਦਾਰ ਬਲਬੀਰ ਸਿੰਘ ਉਹਨਾਂ ਦੇ ਜਥੇ ਦੇ ਕੋਲ ਇਸ ਦਾ ਪ੍ਰਬੰਧ ਹੈ। ਇਹ ਹੈ ਇਸ ਥਾਂ ਦੇ ਇਤਿਹਾਸ ਦਾ ਪਿਛੋਕੜ। ਇੱਥੇ ਇੱਕ ਹੋਰ ਬਹੁਤ ਅਨੋਖੀ ਤੇ ਅਜੀਬ ਘਟਨਾ ਵਾਪਰੀ। ਜਿਵੇਂ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਭਾਈ ਉਦੇ ਸਿੰਘ ਦੀ ਜਿਹੜੀ ਸ਼ਕਲ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮਿਲਦੀ ਸੀ। ਗੁਰੂ ਕੀ ਸਾਖੀਆਂ ਕਿਤਾਬ ਦੇ ਵਿੱਚ, ਪੁਰਾਤਨ ਕਿਤਾਬ 'ਚ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਭਾਈ ਉਦੇ ਸਿੰਘ ਨੂੰ ਆਪਣੀ ਪੁਸ਼ਾਕ ਵੀ ਦਿੱਤੀ। ਉਹ ਪੁਸ਼ਾਕ ਤੇ ਉਦੇ ਸਿੰਘ ਦਾ ਚਿਹਰਾ ਮੋਹਰਾ ਦੇਖ ਕੇ ਕਲਹੂਰ ਬਿਲਾਸਪੁਰ ਦੇ ਰਿਆਸਤ ਦੇ ਰਾਜਾ, ਰਾਜਾ ਅਜਮੇਰ ਚੰਦ ਨੂੰ ਇੰਜ ਲੱਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਰੇ ਗਏ, ਭੁਲੇਖਾ ਲੱਗ ਗਿਆ ਉਸ ਨੂੰ। ਉਸ ਨੇ ਭਾਈ ਉਦੇ ਸਿੰਘ ਦਾ ਸੀਸ ਵੱਢ ਲਿਆ। ਫੌਜਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ, ਭੰਗੜੇ ਪਾਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਫੌਜਾਂ ਵੇਸਲੀਆਂ ਹੋ ਗਈਆਂ ਤੇ ਫਿਰ ਇਹ ਸੀਸ ਰੋਪੜ ਨੂੰ ਭੇਜਿਆ ਗਿਆ। ਤੇ ਜਦੋਂ ਰੋਪੜ ਨੂੰ ਭੇਜਿਆ ਗਿਆ ਤੇ ਸਰਸਾ ਕੰਢਿਓਂ ਥੋੜ੍ਹੀ ਦੂਰ ਜਾ ਕੇ ਹੀ ਪਤਾ ਲੱਗ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਅੱਗੇ ਲੰਘ ਗਏ ਹੈ। ਉਹਨਾਂ ਦਾ ਇੱਕ ਜਥਾ ਤਾਂ ਸਰਸਾ ਕੰਢੇ ਛਾਉਣੀ ਬਣਾ ਕੇ ਪਿੱਛੇ ਲਈ ਆ ਰਹੀਆਂ ਮੁਗਲ ਫੌਜਾਂ ਨੂੰ ਉਡੀਕ ਰਿਹਾ ਹੈ। ਇਸ ਤਰ੍ਹਾਂ ਉਦੇ ਸਿੰਘ ਦੇ ਸੀਸ ਦੀ ਪਹਿਚਾਣ ਦੇ ਵਿੱਚ ਬਹੁਤ ਸਾਰਾ ਸਮਾਂ ਬੀਤ ਗਿਆ। ਇਹ ਉਹੀ ਸਮਾਂ ਸੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਰਸਾ ਕੰਢੇ ਆਸਾ ਦੀ ਵਾਰ ਦਾ ਕੀਰਤਨ ਸੁਣ ਕੇ ਨਿਹੰਗ ਕੋਟਲਾ ਦੇ ਵਿੱਚ ਪਠਾਣ ਨਿਹੰਗ ਖਾਂ ਦੇ ਕੋਲ ਪਹੁੰਚ ਗਏ। ਇਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਪਹਿਲੀ ਲੜਾਈ ਇਸ ਸ਼ਾਹੀ ਟਿੱਬੀ ਦੇ ਹੋਈ, ਜਿਸ ਦੇ ਵਿੱਚ ਜਥੇਦਾਰ ਉਦੇ ਸਿੰਘ ਤੇ ਸਮੁੱਚਾ 100 ਸਿੰਘਾਂ ਦਾ ਜਥਾ ਸ਼ਹੀਦੀਆਂ ਪ੍ਰਾਪਤ ਕਰ ਗਿਆ। ਇਸ ਕਰਕੇ ਹੀ ਇਸ ਅਸਥਾਨ ਨੂੰ ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੀ ਕਿਹਾ ਜਾਂਦਾ ਹੈ। ਇਹ ਹੈ ਇਸ ਗੁਰਦੁਆਰਾ ਸਾਹਿਬ ਦੀ ਵਿਖੜੇ ਪੈਂਡਿਆਂ ਦੀ ਦਾਸਤਾਨ ਦੀ ਇੱਕ ਘਟਨਾ।